ਐਸਐਸਪੀ ਸਾਹ ਸਰਦਾਰ ਰਵੀ ਸਿੰਘ ਨੇ ਦਸ਼ਮਤ ਦੇ ਸਾਹਮਣੇ ਦੇ ਸਾਹ ਦੇ ਰਾਜਸੀ ਨਰਿੰਦਰਪਾਲ ਵਰਸ ਵਿੱਕੀ ਨੂੰ 10000 ਰੁਪਏ ਲੈਂਦੇ ਰੰਗੇ ਹੱਥੀ ਗ੍ਰਫਤਾਰ ਕੀਤਾ ਜਿਸ ਦੇ ਵਿੱਚ ਸ਼ਖਦੇਵ ਸਿੰਘ ਪਾਸੋਂ ਉਹਨਾਂ ਨੇ ਜਿਹੜੀ ਆ ਐਨਓਸੀ ਜਾਰੀ ਕਰਦੇ ਇਸ ਦੇ ਵਿੱਚ ਪੈਸੇ ਮੰਗੇ ਸੀਗੇ ਤੇ ਸਰਕਾਰੀ ਗਵਾਮਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ 10000 ਰੁਪਏ ਲੈਂਦੇ ਰੰਗੇ ਹੱਥੀ ਫਰਜ਼ ਪਾ ਗਿਆ ਇਸੇ ਰਾਵਰ ਰਜਿਸਟਰ ਕਿ ਕਰ ਰਿਹਾ ਪਿਆ ਹੈ ਵਿਜੀਲੈਂਸ ਵਿਭਾਗ ਤਰਨਤਾਰਨ ਦੀ ਟੀਮ ਵੱਲੋਂ ਨਗਰ ਕੌਂਸਲ ਤਰਨਤਾਰਨ ਦੇ ਖੇਤਰਾ ਨਾਟ ਕਲਰਕ ਬਰਿੰਦਰਪਾਲ ਸਿੰਘ ਵਿੱਕੀ ਨੂੰ 10000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਹੈ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਅੱਜ ਨਗਰ ਕੌਂਸਲ ਦੀ ਟੀਮ ਵਿੱਚ ਦਫ਼ਤਰ ਵਿੱਚ ਤਾਇਨਾਤ ਬਰਿੰਦਰਪਾਲ ਵਿੱਕੀ ਜਦੋਂ ਆਪਣੇ ਦਫ਼ਤਰ ਵਿੱਚ ਸਵੇਰੇ ਤਨਾਰ ਸਨ ਤਾਂ ਇਸ ਕੁਰਸੀ ਉੱਪਰ ਬੈਠੇ ਹੋਏ ਸਨ ਜਦੋਂ ਉਹਨਾਂ ਨੂੰ ਰੰਗੇ ਇਥੇ ਗ੍ਰਿਫਤਾਰ ਕੀਤਾ ਗਿਆ ਸੁਖਦੇਵ ਸਿੰਘ ਨਿਵਾਸੀ ਪਿੰਡ ਬਲੀਪੁਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਬਿਜ਼ਨੈਸ ਵਿਭਾਗ ਨੂੰ ਕਿ ਨਗਰ ਕੌਂਸਲ ਪਾਸੋਂ ਐਨਓਸੀ ਲੈਣੀ ਹੈ ਔਰ ਉਸ ਸੰਬੰਧੀ ਕਲਰਕ ਜੋ ਹੈ ਵੀ ਕਿ ਉਹਨਾਂ ਪਾਸੋਂ 10000 ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਹੈ ਜਿਸ ਤੋਂ ਬਾਅਦ ਬਿਜ਼ਨੈਸ ਵਿਭਾਗ ਦੀ ਟੀਮ ਨੇ ਟਰੈਪ ਲਗਾਉਂਦੇ ਹੋਏ ਅੱਜ ਉਹਨਾਂ ਨੂੰ ਇਸ ਕੁਰਸੀ ਦੇ ਬੈਠੇ ਹੋਇਆ ਰੰਗੇ ਇਥੀ 10000 ਰੁਪਿਆ ਲੈਂਦੇ ਹੋਏ ਰਿਸ਼ਵਤ ਲੈਂਦੇ ਗ੍ਰਿਫਤਾਰ ਕਰ ਲਿਆ ਹੈ ਇਸ ਤੋਂ ਬਾਅਦ ਉਹਨਾਂ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਰਮਨ ਚਾਵਲਾ ਜਗਬਣੀ ਟੀਵੀ ਤਰੰਗ